ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਖਾਤਰ ਬਹੁਤ ਚੰਗੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਤੇ ਮੈਂ ਪੂਰੀ ਉਮੀਦ ਕਰਦਾ ਜਿਹੜੀਆਂ ਮਸ਼ੀਨਰੀਆਂ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਖਾਤਰ ਤੁਹਾਨੂੰ ਪਸੰਦ ਆਉਣਗੀਆਂ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ, ਬੁਲਟ ਕੁਝ ਵੀ ਹੈ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਹੁਣ ਕਰਨ ਚੱਲੇ ਹਾਂ ਜੀ। ਦੋ ਹਜ਼ਾਰ ਨੌ ਮਾਡਲ ਆਈ ਟੈਨ ਮੈਗਨਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਪੈਟਰੋਲ ਵਰਜਨ ਹੈ ਤੇ ਇਹਨਾਂ ਦਾ ਏਰੀਆ ਬਰਨਾਲਾ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ ਫਿਕਸ ਰੇਟ ਆਖਿਆ ਪਚਾਸੀ ਹਜ਼ਾਰ ਰੁਪਈਆ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਬਰਨਾਲੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਕੋਈ ਨੁਕਸ ਨਹੀਂ ਗੱਡੀ 'ਚ। ਬਾਡੀ ਲਾਈਨ ਤੁਸੀਂ ਦੇਖ ਲਓ, ਬਾਹਰਲੀ ਸਾਈਡ ਤੋਂ ਬੰਪਰ ਦੇਖ ਲਓ, ਵਧੀਆ ਸਾਰਾ ਕੁਝ। ਨਾ ਤਾਂ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਡੈਮੇਜ ਹੋਈ ਹੈ, ਨਾ ਹੀ ਕੋਈ ਕਿਸੇ ਪਾਸੋਂ ਗਲੀ ਸੜੀ ਹੈ। ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਏਸੀ ਹੀਟਰ ਵਰਕਿੰਗ 'ਚ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਅਠਾਨਵੇਂ ਸੱਤ ਸੌ ਉਣਹੱਤਰ ਤੇ ਸਤਵੰਜਾ ਇੱਕ ਸੌ ਚੌਂਤੀ ਉਹਨਾਂ ਦਾ ਨੰਬਰ ਹੈ ਜੀ। ਗੱਲ ਤੁਸੀਂ ਆਪੇ ਕਰ ਲਿਓ ਜੇ ਤੁਸੀਂ ਗੱਡੀ ਆਹ ਖਰੀਦਣਾ ਚਾਹੁੰਦੇ ਹੋ ਜੀ। ਤੇ ਸੈਕਿੰਡ ਜਿਹੜੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਸਵਿਫਟ, ਤੁਹਾਡੇ ਸਾਹਮਣੇ ਫੋਟੋਆਂ ਚੱਲ ਰਹੀਆਂ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ, ਥਰਡ ਓਨਰ ਹੈ ਜੀ, ਤੀਜੇ ਨਾਮ ਗੱਡੀ ਹੈ। ਤੇ ਗੱਡੀ ਦੀ ਜਿਹੜੀ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ ਤਿੰਨ ਅੱਸੀ ਲਾ ਕੇ ਭੇਜੀ ਹੈ। ਮਾਲਕ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਾਂਗੇ ਬਹਿ ਕੇ, ਰੇਟ ਦੀ ਟੈਨਸ਼ਨ ਨਾ ਲਿਓ ਜੀ। ਬਾਕੀ ਅੰਦਰ ਬਾਹਰੋਂ ਫੋਟੋਆਂ ਚੱਲ ਰਹੀਆਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਸੀਟ ਕਵਰ ਬਹੁਤ ਚੰਗੇ ਚੜਵਾ ਰੱਖੇ ਹੈ, ਵਧੀਆ ਮੈਟਿੰਗ ਹੋਈ ਹੈ, ਵਧੀਆ ਮਿਊਜ਼ਿਕ ਸਿਸਟਮ ਹੈ ਤੇ ਮੈਟ ਵਧੀਆ ਵਿਛੇ ਹੋਏ ਨੇ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ। ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖੋ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਵਧੀਆ ਟਾਇਰ ਨੇ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਅੱਧੇ ਟਾਇਰ ਆਪਾਂ ਨੂੰ ਮਿਲ ਜਾਣਗੇ। ਤੇ ਗੱਡੀ ਕੁੱਲ ਅਠਾਨਵੇਂ ਹਜ਼ਾਰ ਚੱਲੀ ਹੋਈ ਹੈ, ਮੁੱਲਨਪੁਰ ਦਾਖਾ ਮਾਲਕ ਦਾ ਏਰੀਆ। ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ, ਗੱਡੀ ਖਰੀਦਣਾ ਚਾਹੁੰਦੇ ਹੋ ਤੁਸੀਂ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈ, ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਨਵੇਂ ਪੰਜ ਸੌ ਸਤਵੰਜਾ ਤੀਹ ਜ਼ੀਰੋ ਪੰਤਾਲੀ, ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਤੇ ਆਪਣੇ ਚੈਨਲ ਦਾ WhatsApp number ਵੀ ਤੁਸੀਂ ਨੋਟ ਕਰ ਲਿਆ ਕਰੋ ਨਾਲ ਦੀ ਨਾਲ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਇੱਕ ਗੱਡੀ ਓਪਟਰਾ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ ਤੇ ਡੀਜ਼ਲ ਤੇ ਆ। ਇਹਦੇ ਟਾਇਰ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜਾਣਗੇ।
ਤੇ ਗੱਡੀ ਦੀ ਹਾਲਤ ਚੰਗੀ ਪਈ ਆ, ਅਲਾਈ ਲੱਗੇ ਹੋਏ ਆ ਟਾਇਰਾਂ 'ਚ। ਲੁਧਿਆਣਾ ਲੋਕਲ ਨੰਬਰ ਹੈ, ਲੁਧਿਆਣੇ ਗੱਡੀ ਖੜੀ ਹੈ। ਇੱਕ ਪੱਚੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਰੇਟ ਉੱਪਰ ਨੀਚੇ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਪਹਿਲਾਂ ਤੁਸੀਂ ਆ ਜਾਓ ਘਰੇ, ਗੱਡੀ ਨੂੰ ਦੇਖ ਲਿਓ, ਚਲਾ ਕੇ ਦੇਖ ਲਓ ਤੇ ਟਰਾਈ ਲੈ ਲਿਓ, ਤੇ ਜਦੋਂ ਤੁਹਾਨੂੰ ਗੱਡੀ ਪਸੰਦ ਆ ਜੂਗੀ ਉਹ ਤੋਂ ਬਾਅਦ ਬਹਿ ਕੇ ਰੇਟ ਦੀ ਗੱਲ ਕਰ ਲਾਂਗੇ ਤੇ ਰੇਟ ਉੱਪਰ ਨੀਚੇ ਹੋ ਜਾਊਗਾ। ਇੱਕ ਪੱਚੀ ਇੱਕ ਵਾਰੀ ਇਹਨਾਂ ਦੀ ਮੰਗ ਹੈਗੀ। ਤੇ ਵਧੀਆ ਗੱਡੀ ਆ, ਗੋਲਡਨ ਕਲਰ 'ਚ ਹੈ, ਗੱਡੀ ਦਾ ਕਲਰ ਬਹੁਤ ਚੰਗਾ ਪਿਆ। ਬਾਕੀ ਤੁਹਾਡੇ ਸਾਹਮਣੇ ਆ ਜੀ, ਸ਼ਾਈਨਿੰਗ ਦੇ ਵਿੱਚ ਕਲਰ ਪਿਆ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਆ, ਵਧੀਆ ਗੱਡੀ ਹੈ। ਤੇ ਜਿਹੜੇ ਮਾਲਕ ਨੇ ਆਪ ਗੱਡੀ ਦੇ ਅਠਾਨਵੇਂ ਅੱਠ ਸੌ ਬਿਆਸੀ ਇਕਤਾਲੀ ਪੰਜ ਸੌ ਛਿਆਹਠ ਉਹਨਾਂ ਦਾ ਆਹ ਨੰਬਰ ਹੈ, ਗੱਲ ਤੁਸੀਂ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਆਹ ਗੱਡੀ ਖਰੀਦਣ ਦਾ ਚਾਹਵਾਨ ਜੇ ਹੈਗਾ ਗਾ। ਇਹ ਗੱਡੀ ਤਾਂ ਤੁਸੀਂ ਦੇਖ ਲਈ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ। ਤੇ ਆਪਣੇ ਚੈਨਲ ਦਾ whatsapp number ਤੁਸੀਂ ਨੋਟ ਕਰ ਲਿਆ ਹੋਊਗਾ, ਜੇ ਨਹੀਂ ਕੀਤਾ ਤਾਂ ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਦੇਖੋ, ਆਪਣੇ ਚੈਨਲ ਦਾ whatsapp number ਹੈ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਕਰਵਾ ਸਕਦੇ ਹੋ। ਐਡ ਕਰਵਾਉਣ ਲਈ ਆਪਣਾ ਜਿਹੜਾ ਨੰਬਰ ਹੈ ਇਹ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਜਲਦੀ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ ਜੀ। ਐਡ ਕਰਨ ਦਾ ਆਪਣਾ ਨਾ ਤਾਂ ਕੋਈ ਖਰਚਾ ਹੁੰਦਾ, ਨਾ ਕੋਈ ਆਪਾਂ ਕਮਿਸ਼ਨ ਲੈਂਦੇ ਹਾਂ, ਨਾ ਕੋਈ ਆਪਾਂ ਦਲਾਲੀ ਲੈਂਦੇ ਹਾਂ, ਜਮਾਂ ਫ੍ਰੀ ਦੇ ਵਿੱਚ ਆਪਣਾ ਕੰਮ ਹੈ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਚੈਨਲ ਦਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਇੱਕ ਗੱਡੀ ਦੀ ਗੱਲਬਾਤ ਕਰਦੇ ਹਾਂ। ਆਪਣੇ ਕੋਲੇ ਜਿਹੜੀ ਗੱਡੀ ਹੁਣ ਪਹੁੰਚੀ ਆਹ ਆਹ ਗੱਡੀ ਹੈ ਜੈਨ ਐਲ ਐਕਸ ਤੇ ਗੱਡੀ ਪਹੁੰਚੀ ਆਪਣੇ ਕੋਲੇ ਮੋਗੇ ਏਰੀਆ ਚੋਂ। ਗੱਡੀ ਦਾ ਮਾਡਲ ਦੋ ਹਜ਼ਾਰ ਦੋ ਆਪਾਂ ਨੂੰ ਮਿਲੂਗਾ, ਨੋਨ ਐਕਸੀਡੈਂਟ ਗੱਡੀ ਆ, ਮਾਲਕ ਨੇ ਦੱਸਿਆ ਮੋਗੇ ਖੜੀ ਹੈ। ਉਣੰਜਾ ਹਜ਼ਾਰ ਮਾਲਕ ਨੇ ਸਿਰਫ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਤੀਹ ਪੈਂਤੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਪੈਟਰੋਲ ਤੇ ਗੱਡੀ ਹੈ, ਮਾਲਕ ਨੇ ਕਿਹਾ ਕੋਈ ਐਕਸੀਡੈਂਟ ਨਹੀਂ, ਕੋਈ ਕਿਸੇ ਪਾਸੋਂ ਲੱਗੀ ਨਹੀਂ, ਬਹੁਤ ਜ਼ਿਆਦਾ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਦੇਖਣੀ ਹੈ ਦੇਖ ਸਕਦੇ ਹੋ, ਕਿਸੇ ਨੇ ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਵਧੀਆ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਤੁਹਾਡੇ ਸਾਹਮਣੇ ਗੱਡੀ ਹੈ ਜੀ, ਜਾ ਕੇ ਦੇਖ ਲਿਓ ਜੇ ਤੁਹਾਨੂੰ ਚਾਹੀਦੀ ਹੈ, ਕਿਸੇ ਨੂੰ ਲੋੜ ਹੈ ਜੀ। ਬਾਕੀ ਨੁਕਸ ਕੋਈ ਨਹੀਂ ਹੈਗਾ ਗੱਡੀ 'ਚੋਂ ਤੇ ਵਧੀਆ ਗੱਡੀ ਆ, ਮੋਗੇ ਖੜੀ ਆ, ਸ਼ੌਂਕ ਨਾਲ ਰੱਖੀ ਹੋਈ ਆ। ਜਿਹੜੇ ਮਾਲਕ ਨੇ ਗੱਡੀ ਦੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਰੱਖਿਆ, ਛਿਹੱਤਰ ਨੌ ਸੌ ਸੱਠ ਤੇਰਾਂ ਇੱਕ ਸੌ ਅਠਾਈ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ ਜੀ।
ਹੁਣ ਆਪਾਂ ਤੁਹਾਡੇ ਖਾਤਰ ਇੱਕ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਡਿਜ਼ਾਇਰ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ। ਦੋ ਸੱਤਰ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਦੋ ਸੱਤਰ, ਬਾਰਾਂ ਮਾਡਲ ਹੈ, ਆਦਮਪੁਰ ਮਾਲਕ ਦਾ ਏਰੀਆ। ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਸੱਠ ਪੈਂਹਠ ਸੱਤਰ ਇੰਨਾ ਕੀ ਹੈ ਜੀ, ਸੱਠ ਤੋਂ ਸੱਤਰ ਦੇ ਵਿਚਾਲੇ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ। ਨੰਬਰ ਪਲੇਟਾਂ ਸਰਕਾਰੀ ਨੇ, ਪੰਜਾਬ ਨੰਬਰ ਗੱਡੀ ਹੈ ਤੇ ਜਿਨ੍ਹਾਂ ਦੀ ਗੱਡੀ ਹੈ ਮਾਲਕ ਆਪ ਐਨ ਆਰ ਆਈ ਨੇ, ਬਾਹਰ ਰਹਿੰਦੇ ਆ, ਬਾਹਰ ਗਏ ਮਾਲਕ ਦੀ ਗੱਡੀ ਹੈ ਤੇ ਗੱਡੀ ਘਰੇ ਖੜੀ ਹੈ, ਕੋਈ ਨਹੀਂ ਚਲਾਉਂਦਾ ਤੇ ਨਾ ਦੇ ਬਰਾਬਰ ਗੱਡੀ ਚੱਲਦੀ ਹੈ। ਦੋ ਸੱਤਰ ਕਿਹਾ, ਲੈਸ ਬੈਸ ਹੋ ਜਾਊਗਾ, ਉੱਪਰ ਨੀਚੇ ਰੇਟ ਹੋ ਜਾਊਗਾ। ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ, ਆਦਮਪੁਰ ਮਾਲਕ ਦਾ ਏਰੀਆ। ਗੱਡੀ ਦੇ ਜੇ ਆਪਾਂ ਅੰਦਰੋਂ ਗੱਲ ਕਰੀਏ ਬਾਈ, ਅੰਦਰੋਂ ਬਹੁਤ ਚੰਗੀ ਪਈ ਆ, ਸਾਰਾ ਕੁਝ ਓਕੇ ਆ ਜੀ, ਪ੍ਰੋਪਰ ਅਲਾਏ ਲੱਗੇ ਹੋਏ ਆ ਟਾਇਰਾਂ 'ਚ ਤੇ ਜਿਹੜੇ ਬੰਪਰ ਨੇ ਬਹੁਤ ਚੰਗੇ ਨੇ, ਕੋਈ ਟੱਚਿੰਗ ਨਹੀਂ ਭਾਲਦੀ ਗੱਡੀ, ਨਾ ਕੋਈ ਕੰਮ ਭਾਲਦੀ ਆ। ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ, ਕਿਉਂਕਿ ਬਾਹਰਲਾ ਨੰਬਰ ਹੈ, ਬਾਹਰਲੇ ਨੰਬਰ ਤੇ ਗੱਲ ਜਿਹੜੀ ਹੋਊਗੀ WhatsApp ਤੇ ਹੋਊਗੀ ਤੇ ਨੰਬਰ ਪਹਿਲਾਂ ਸੇਵ ਕਰ ਲਿਓ ਤੁਸੀਂ। ਹੁਣ ਆਪਾਂ ਤੁਹਾਡੇ ਖਾਤਰ ਇੱਕ ਬੁਲਟ ਲੈ ਕੇ ਪਹੁੰਚੇ ਹਾਂ। ਬੁਲਟ ਹੈ, ਦੋ ਹਜ਼ਾਰ ਪੂਰਾ ਮਾਡਲ ਤੇ ਪੰਤਾਲੀ ਹਜ਼ਾਰ ਦਾ ਇਹਨਾਂ ਨੇ ਵੇਚਣਾ ਹੈ ਤੇ ਇਹਦੀ ਐਡ ਆਪਾਂ ਸ਼ਾਇਦ ਪਹਿਲਾਂ ਵੀ ਕੀਤੀ ਸੀਗੀ ਤੇ ਇਹਨਾਂ ਨੇ ਬਹੁਤ ਜਲਦੀ ਸੇਲ ਕਰਨਾ ਹੈ, ਤਾਂ ਕਰਕੇ ਆਪਾਂ ਦੁਬਾਰਾ ਐਡ ਕਰ ਰਹੇ ਹਾਂ ਜੀ। ਇਹਨਾਂ ਨੂੰ ਜਲਦੀ ਤੇ ਜ਼ਰੂਰਤ ਹੈ ਤੇ ਮਾਨਸਾ ਖੜਾ ਹੈਗਾ, ਕੰਡੀਸ਼ਨ ਆਲ ਓਕੇ ਆ, ਰੰਗ ਤੁਸੀਂ ਦੇਖ ਲਓ, ਚੱਲਦਾ ਵਧੀਆ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਦਿੱਤਾ ਜੀ ਤੇ ਗੱਲਬਾਤ ਆਪਾਂ ਪੂਰੀ ਕਰ ਲਈ। ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀ ਲੱਗੀਆਂ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਲਾਜ਼ਮੀ ਕਰ ਦਿਓ ਤੇ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਲਦੀ ਮਿਲਦੇ ਹਾਂ ਆਪਾਂ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਜਲਦੀ ਆਪਾਂ ਐਡ ਤੁਹਾਡੀ ਲਗਾ ਦਾਂਗੇ। ਠੀਕ ਹੈ ਜੀ, ਆਪਣਾ ਨੰਬਰ ਹਰੇ ਜਿਹੇ ਅੱਖਰਾਂ 'ਚ ਨੀਚੇ ਲਿਖਿਆ ਰਹਿੰਦਾ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਮੈਂਟ ਵੀ ਲਾਜ਼ਮੀ ਕਰਿਓ।